ਦੇਖਿਆ ਜੀ।
ਉਹ ਵੀ ਸੁਲਤਾਨ ਦਾ ਇੱਕ ਤਰ੍ਹਾਂ ਦਾ ਟੈਟੂ ਬਣਾਉਣ, ਸੁਲਤਾਨ ਨੂੰ ਤਾਂ ਹੁਣ ਬਹੁਤ ਬੰਦੇ ਜਾਣਦੇ ਟੈਟੂ ਵਾਲੇ, ਉਹਦੇ ਹੋਰ ਵੀ ਟੈਟੂ ਬਣੇ ਹੋਏ ਆ, ਪਰ ਉਹ ਇੱਕ ਤਰ੍ਹਾਂ ਦਾ ਮੈਨੂੰ ਜਿਵੇਂ ਕਹਿੰਦੇ ਕਬੱਡੀ ਵਾਲਿਆਂ ਦਾ ਸਪੋਰਟ ਕਰਨ ਦਾ ਤਰੀਕਾ ਹੀ ਸੀ ਸੁਲਤਾਨ ਦਾ, ਤੇ ਉਹਨੇ ਮੈਨੂੰ ਸਪੋਰਟ ਕਰੀ ਇੱਕ ਤਰ੍ਹਾਂ ਦੀ ਉਹ।
ਜੀ। ਹੂੰ। ਮੈਂ ਆਪਾਂ ਵੀ ਬਾਈ ਸੰਦੀਪ ਦਾ ਬਣਾਇਆ ਉਹਨੇ,
ਹਾਂ, ਸੁਲਤਾਨ ਨੇ ਵੀਰੇ ਨੇ ਉਦੋਂ ਫੋਨ ਕਰਾਈ, ਆਪਾਂ ਸੰਦੀਪ ਦੀ ਫੋਟੋ ਉੱਥੇ ਜਾ ਕੇ ਬਣਾ ਕੇ ਆਏ ਸੀ।
ਬਹੁਤ ਸੋਹਣੀ ਬਣੀ ਆ ਬਾਈ ਉਹ, ਬਹੁਤ ਘੈਂਟ ਆ।
ਹਾਂ, ਫੋਟੋ ਵਧੀਆ ਬਣੀ ਆ ਬਹੁਤ ਕਰਕੇ ਜਾਣਾ।
ਮੇਰਾ ਵੀ ਮਿੱਤਰ ਆ, ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ ਬਾਈ ਜਿਹੜਾ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਜੂ ਬਸ ਉਹਦੇ ਲਈ ਤਾਂ ਸਪੈਸ਼ਲ ਡਿਸਕਾਊਂਟ ਹੀ ਹੈ ਜਮਾ।
ਉਹਨੂੰ ਹੋਰ ਡਿਸਕਾਊਂਟ ਆ, ਸਪੈਸ਼ਲ ਡਿਸਕਾਊਂਟ ਹੋਊਗਾ ਜਿਹੜਾ
ਜੇ ਕੋਈ ਐ ਮਾਰ ਪਿਆਰ ਆਪਣਾ ਆਪ ਖੇਡਦੇ ਕਰਕੇ ਹਨਾ, ਤੇ ਸਾਰੇ ਉਹੇ ਜਿਹੇ ਆਈ ਜਾਂਦੇ ਪਲੇਅਰ ਆਪਣੇ ਵੀ।
ਖੇਡਦੇ ਕਰਕੇ ਨਾ। ਨਹੀਂ ਬਾਈ, ਇਹ ਮੈਨੂੰ ਕਬੱਡੀ ਪਲੇਅਰ ਦੀ ਗੱਲ ਵੀ ਚੰਗੀ ਲੱਗੀ ਯਾਰ, ਆਪਾਂ ਕਬੱਡੀ ਵਾਲੇ ਮੁੰਡੇ ਨੂੰ ਸਪੋਰਟ ਕਰਦੇ ਆ, ਸਹੀ ਹੈ ਕਿ ਨਹੀਂ?
ਹਾਂ ਹਾਂ, ਸਹੀ ਗੱਲ।
ਅੱਜ ਪਹੁੰਚੇ ਆ ਹੈਰੀ ਟੈਟੂ ਕੋਲੇ। ਹੈਰੀ ਸਾਡਾ ਛੋਟਾ ਭਰਾ ਵੀ ਆ, ਕਬੱਡੀ ਪਲੇਅਰ ਵੀ ਆ, ਸਾਡਾ ਜੂਨੀਅਰ। ਤੇ ਟੈਟੂਆਂ 'ਚ ਤਾਂ ਜੇ ਆਪਾਂ ਟੈਟੂਆਂ ਦੀ ਦੁਨੀਆ 'ਚ ਗੱਲ ਕਰੀਏ ਤਾਂ ਮੈਂ ਇੰਟਰੋਡਕਸ਼ਨ ਕਰ ਨਹੀਂ ਸਕਦਾ ਵੀਰੇ ਨੂੰ, ਤੇ ਮਿਲਾਉਣਾ ਤੁਹਾਨੂੰ ਹੈਰੀ ਵੀਰੇ ਨੂੰ। ਹੈਰੀ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਸੁੱਖੇ, ਬਹੁਤ ਬਹੁਤ ਧੰਨਵਾਦ ਤੁਹਾਡਾ ਆਪਣੇ ਸਟੂਡੀਓ ਪਹੁੰਚਣ ਤੇ।
ਹੈਰੀ ਵੀਰੇ ਕਿੱਦਾਂ?
ਬਹੁਤ ਵਧੀਆ ਐਨ ਜਮਾ ਕਿਰਪਾ।
ਪਹਿਲੇ ਸਵਾਲ ਵੀ ਕਬੱਡੀ ਖੇਡਦਾ ਸੀਗਾ ਮੁੰਡਾ ਇੱਕ ਪਿੰਡ ਦਾ, ਝੋਲਡਾ ਦਾ ਹੈਰੀ ਹੈ ਨਾ, ਅਸੀਂ ਜਾਣਦੇ ਸੀਗੇ। ਟੈਟੂ ਨਹੀਂ ਕਿਵੇਂ ਜਾਂਦਾ?
ਕਬੱਡੀ ਬਈ ਐਂ ਖੇਡਦੇ ਖੇਡਦੇ ਪਹਿਲਾਂ ਡੈਡੀ ਮੇਰਾ ਜਿੱਦਾਂ ਹਨਾ ਆਰਟਿਸਟ ਸੀਗਾ ਉੱਥੇ ਮਹਿਤੀਆਣਾ ਸਾਹਿਬ ਗੁਰਦੁਆਰਾ, ਉੱਥੇ ਬੁੱਤ ਬੁੱਤ ਬਣਾਉਂਦੇ ਸੀਗੇ।
ਜੀ ਮੈਨੂੰ ਪਤਾ। ਹਾਂਜੀ ਹਾਂਜੀ
ਹਾਂ, ਮੇਰਾ ਡੈਡੀ ਤਾਰਾ ਸਿੰਘ ਦੇ ਨਾਲ ਆਰਟਿਸਟ ਦੇ ਨਾਲ ਕੰਮ ਕਰਦਾ ਸੀਗਾ।
ਜੀ।
ਤੇ ਉਦੋਂ ਬਾਅਦ 'ਚ ਮੈਨੂੰ ਡਰਾਇੰਗ ਰੂਮ ਜਿੱਦਾਂ ਆਉਂਦੀ ਸਕੂਲ ਟਾਈਮ, ਸਾਡੇ ਮਾਸਟਰ ਜੀ ਹੁੰਦੇ ਨਛੱਤਰ ਸਿੰਘ, ਨਛੱਤਰ ਸਿੰਘ ਹਾਂਸ ਹੁੰਦੇ ਮੇਰੇ ਖਿਆਲ ਜਗਰਾਉਂ ਤੋਂ ਸੀਗੇ, ਤੇ ਉਹ ਮੈਨੂੰ ਬਹੁਤ ਕੰਪੈਲ ਕਰਦੇ ਜਿੱਦਾਂ ਵੀ ਤੂੰ ਡਰਾਇੰਗ ਕਰਿਆ ਕਰ ਵੀ ਵਧੀਆ ਬਣਾ, ਤੇਰੇ ਤਾਂ ਖੂਨ 'ਚ ਬਲੱਡ 'ਚ ਹਨਾ ਜਿਵੇਂ ਕਹਿੰਦੇ ਹੁੰਦੇ ਸੀ।
ਅੱਛਾ ਜੀ ਜੀ ਜੀ।
ਤੇ ਮੈਂ ਉੱਦਾਂ ਸਕੈਚ ਸਕੁੱਚ ਬਣਾਏ ਤੇ ਉਹ ਮਾਸਟਰ ਜੀ ਨੇ ਕਾਪੀ ਫੜ ਲਈ ਮੈਥੋਂ, ਉਹ ਕਹਿੰਦੇ ਵੀ ਇਹ ਮੈਂ ਯਾਦਗਾਰ ਸਾਂਭ ਕੇ ਰੱਖਣੀ ਆ।
ਅੱਛਾ ਵੀ
ਤੇ ਉਦੋਂ ਬਾਅਦ ਮੈਂ ਫਿਰ ਬਣਾਉਂਦਾ ਬਣਾਉਂਦਾ ਜਿਵੇਂ ਹੁਣ ਇੱਕ ਤਾਂ ਚੀਜ਼ ਬਣਾ ਲਈ ਮੈਂ, ਮੇਰੇ ਕੋਲ ਫਿਰ ਨਹੀਂ ਕੁਛ ਰਿਹਾ ਡਰਾਇੰਗ ਨੂੰ, ਮਾਸਟਰ ਜੀ ਲੈ ਗਏ ਉਹ ਤਾਂ, ਫਿਰ ਮੈਂ ਹੋਰ ਬਣਾਉਂਦਾ ਰਿਹਾ, ਐਂ ਇੰਟਰਸਟ ਵੱਧ ਗਿਆ ਜਿਵੇਂ ਲਾ ਲਾ।
ਹੂੰ।
ਹਾਂ
ਹਾਂ ਹੈਰੀ, ਜਿੱਦਾਂ ਮੇਰਾ ਜਿੱਦਾਂ ਤੇਰਾ ਆਪਣਾ ਸ਼ੁਰੂ ਤੋਂ ਇਕੱਠੇ ਆਪਾਂ ਸਰਕਲ ਆਪਣਾ ਹਨਾ, ਵੀ ਜਿਆਦਾ ਮੈਨੂੰ ਇਦਾਂ ਲੱਗਦਾ ਸੀਗਾ ਵੀ ਇਹ ਬਲੱਡ ਚੀਜ਼ ਮਿਲੀ ਤੈਨੂੰ ਇਹ, ਵੀ ਜਿਵੇਂ ਕਹਿੰਦਾ ਵੀ ਹਨਾ, ਵੀ ਜਿਵੇਂ ਆਪਣੇ ਫਾਦਰ ਸਾਹਿਬ ਪੇਂਟਿੰਗ ਕਰਦੇ ਆ, ਮੈਂ ਦੇਖਦਾ ਰਹਿੰਦਾ ਵੀ ਕਿੰਨੀ ਸੋਹਣੀ ਕਰਦੇ ਆ, ਜਿੱਦਾਂ ਉਹ ਮੂਰਤੀਆਂ ਬਣਾਉਂਦੇ ਸੀਗੇ।
ਹਾਂ, ਜਿਵੇਂ ਲਾ ਲਾ ਵੀ ਬਲੱਡ 'ਚ ਹੁਣ ਐਂ ਲਾ ਲਾ ਨਹੀਂ ਮੈਨੂੰ ਕਦੋਂ ਕੰਮ ਸਿੱਖਣਾ ਪੈਣਾ ਸੀ ਬਈ ਹਨਾ, ਇਹ ਸਿੱਖਣਾ ਨਹੀਂ ਪਿਆ, ਜਿਵੇਂ ਡਰਾਇੰਗ ਆਉਂਦੀ ਕਰਕੇ ਘਰ 'ਚ ਸਾਡੇ ਇਹ ਚੀਜ਼ ਕਰਕੇ ਮੈਨੂੰ ਹਨਾ ਵੀ ਮੈਨੂੰ ਸੌਖਾ ਰਿਹਾ ਕੰਮ ਵੀ ਵਧੀਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਇੱਕ ਤੇਰੇ 'ਚ ਇਹ ਚੀਜ਼ ਵੀ ਹੈਗੀ ਹੈਰੀ, ਮੈਂ ਤੈਨੂੰ ਸ਼ੁਰੂ ਤੋਂ ਜਿਵੇਂ ਜਾਣਦਾ ਵੀ ਸਿੱਖਣ ਦੀ ਕਲਾ ਤੇਰੇ 'ਚ ਬਹੁਤ ਜਲਦੀ ਆ,
ਹਾਂ, ਮੈਂ ਚੀਜ਼ ਕੋਈ ਦੇਖ ਲਾਂ ਦੂਜੀ ਵੀ ਸਿੱਖਦਾ ਬਾਹਲੀ ਛੇਤੀ ਆ ਮੈਂ।
ਵੀ ਛੇਤੀ ਸਿੱਖ ਜਾਂਦਾ ਹਨਾ।
ਹਾਂ, ਬਾਹਲੀ ਛੇਤੀ ਫੋਲੋ ਕਰ ਲੈਂਦਾ ਉਹਨੂੰ ਮੈਂ।
ਹਾਂ ਹੈਰੀ, ਫਿਰ ਕਿੰਨੇ ਕੁ ਟੈਟੂ ਬਣਾ ਦੇ?
ਟੈਟੂ ਤਾਂ ਹੁਣ ਬਈ ਅਣਗਿਣਤ ਆ, ਬਹੁਤ ਬਣਾ ਤੇ ਹੁਣ ਤਾਂ ਜੇ।
ਤੇ ਮੈਂ ਦੇਖਦਾ ਰਹਿੰਦਾ, ਜਿੱਦਾਂ ਤੇਰੀਆਂ ਸਟੋਰੀਆਂ ਦੇਖਦਾ ਰਹਿੰਦਾ, ਜਿੰਨੇ ਸੁਪਰਸਟਾਰ ਕਬੱਡੀ ਪਲੇਅਰ ਆ
ਹਾਂ, ਕਬੱਡੀ ਪਲੇਅਰ ਵੀ ਅਣਗਿਣਤੀ ਆ ਵੀ ਸਾਰੇ ਮਤਲਬ ਤਕਰੀਬਨ ਤਕਰੀਬਨ ਸਾਰਿਆਂ ਦੀ ਬਣਾਤੇ ਆਪਾਂ।
ਹਨਾ, ਹਾਂ ਵੀ ਮੈਂ ਕਹਿੰਦਾ ਵੀ ਜਿੰਨੇ ਟੌਪ ਦੇ ਏ ਕੈਟਾਗਰੀ ਦੇ ਸੁਪਰਸਟਾਰ ਆ, ਬੀ ਕੈਟਾਗਰੀ ਜਿੰਨੇ ਸਾਰੇ ਆ, ਸਾਰੇ ਟੈਟੂ ਆਪਣੇ ਤੋਂ ਬਣਵਾਉਂਦੇ ਆ ਨਾ,
ਹਾਂਜੀ, ਕਬੱਡੀ ਵਾਲੇ ਐ ਹੁਣ ਪਿਆਰ ਆਪਣਾ ਆਪ ਖੇਡਦੇ ਕਰਕੇ ਹਨਾ, ਤੇ ਸਾਰੇ ਉਹੇ ਜਿਹੇ ਆਈ ਜਾਂਦੇ ਪਲੇਅਰ ਆਪਣੇ ਵੀ।
ਖੇਡਦੇ ਕਰਕੇ ਹਨਾ। ਨਹੀਂ ਬਈ, ਇਹ ਮੈਨੂੰ ਕਬੱਡੀ ਪਲੇਅਰ ਦੀ ਗੱਲ ਵੀ ਚੰਗੀ ਲੱਗੀ ਯਾਰ, ਆਪਾਂ ਕਬੱਡੀ ਵਾਲੇ ਮੁੰਡੇ ਨੂੰ ਸਪੋਰਟ ਕਰਦੇ ਆ, ਸਹੀ ਹੈ ਕਿ ਨਹੀਂ?
ਹਾਂ ਹਾਂ, ਸਹੀ ਗੱਲ।
ਇਹ ਚਾਹੀਦੀ ਹੈ ਵੀ ਕਰਨੀ ਹੈ, ਸਾਡੇ ਕਬੱਡੀ ਵਾਲਿਆਂ 'ਚ ਹੀ ਹੈ ਯਾਰ ਇਹ।
ਨਹੀਂ ਚਲੋ, ਹਾਂ ਹਾਂ, ਪਰ ਕਬੱਡੀ ਵਾਲਿਆਂ ਸਪੋਰਟ ਹੁਣ ਖੁਸ਼ੀ ਹੋਇਆ ਆਪਣਾ ਨਾਲ ਸਤਨਾਮ ਬਾਈ ਹੋਇਆ ਹਨਾ, ਆਪਣੇ ਉਹਨਾਂ ਨਾਲ ਵਧੀਆ ਪਰਿਵਾਰਕ ਰਿਲੇਸ਼ਨ ਆ ਗਏ।
ਹਾਂ ਹਾਂ
ਤੇ ਉਹ ਬਾਈ ਹੁਣੀ ਮੈਨੂੰ ਇੰਨੀ ਸਪੋਰਟ ਕਰਦੇ, ਜਿਵੇਂ ਲਾ ਲਾ ਹੁਣ ਮੈਂ ਜਾਂਦਾ ਹੁੰਦਾ, ਜਿਵੇਂ ਬਾਹਰ ਜਾਂਦਾ ਹੁੰਦਾ ਰਹਿੰਦਾ ਵਾਂ, ਤੇ ਬਾਈ ਉਹਨਾਂ ਨੇ ਮੇਰੇ ਦੋ ਵਾਰੀ ਕਬੱਡੀ ਖੇਡਣ ਦੇ ਤੌਰ ਤੇ ਆਸਟ੍ਰੇਲੀਆ ਦੇ ਪੇਪਰ ਵੀ ਪਵਾਏ ਵਿਚਾਰਿਆਂ ਨੇ।
ਹੂੰ। ਅੱਛਾ, ਪੇਪਰ ਪਵਾ ਦੇ।
ਹਾਂ, ਉਹ ਕੁਦਰਤੀ ਮੇਰਾ ਵੀਜ਼ਾ ਨਹੀਂ ਲੱਗਿਆ ਜਾਣੀ ਉਹਨਾਂ ਨੇ।
ਚਲੋ ਉਹ ਤਾਂ ਬਾਈ ਕਿਸਮਤ ਹੁੰਦੀ ਹੈ ਨਾ।
ਹਾਂ, ਖੁਸ਼ੀ ਦੇ ਸਤਨਾਮ ਬਾਈ ਖੇਡੀ ਚੱਲਣ ਵਾਲਾ ਉਹ ਸਾਡੂ ਦਾ ਬਾਈ ਦਾ।
ਹਾਂ ਦੋਨੇ, ਹਾਂ ਬਹੁਤ ਵਧੀਆ ਇਨਸਾਨ ਆ ਦੋਨੇ ਬਾਈ ਯਾਰ।
ਤੇ ਉਹਨਾਂ ਨੇ ਵਿਚਾਰਿਆਂ ਨੇ ਬਹੁਤ ਜ਼ੋਰ ਲਾਇਆ ਨੀ ਉਹਨਾਂ ਨੇ, ਉਹ ਬਾਕੀ ਕਿਸਮਤ ਹੁੰਦੀ ਹੈ ਨਾ।
ਚਲੋ ਬਹੁਤ ਬਹੁਤ ਚੰਗੀ ਗੱਲ ਆ ਬਾਈ, ਬਹੁਤ ਚੰਗੀ ਗੱਲ ਆ।
ਹਾਂ
ਨਹੀਂ ਮੈਂ ਉਹ ਗੱਲ ਕਰ ਰਹੀ ਵੀ ਕਬੱਡੀ ਵਾਲਿਆਂ ਦੀ ਯਾਰ ਆਪਣੇ ਦੀ ਵੀ ਠੀਕ ਆ ਯਾਰ ਹਨਾ, ਵੀ ਹਾਂ, ਕਬੱਡੀ ਵਾਲੇ ਸਾਡੇ ਵੀ ਇਦਾਂ ਦੇ ਆ, ਸਾਡਾ ਜਿਹੜਾ ਕਬੱਡੀ ਦਾ ਜਿੰਨਾ ਪਰਿਵਾਰ ਆ ਯਾਰ, ਸਪੋਰਟ ਕਰਦੇ ਇੱਕ ਦੂਜੇ ਨੂੰ।
ਹਾਂ, ਵੀ ਹਾਂ, ਸਪੋਰਟ ਬਹੁਤ ਕਰਦੇ ਆ, ਹਾਂ, ਬਹੁਤ।
ਹਨਾ? ਵੀ ਬਹੁਤ ਜ਼ਿਆਦਾ ਹੈਰੀ ਨੂੰ ਸਪੋਰਟ ਆ। ਹੈਰੀ ਬਾਈ, ਇਹ ਜਿਹੜਾ ਟੈਟੂ ਹੁੰਦਾ ਇਹਦਾ ਕੀ ਸਿਸਟਮ ਹੁੰਦਾ ਵੀ ਕਿਵੇਂ ਲੇਅਰਾਂ, ਕਿਹੜੇ ਕਿਹੜੇ ਮਾਸ ਚ ਬਣਦਾ ਉੱਪਰਲੇ ਦਾ?
ਲੇਅਰ ਤਾਂ ਬਾਈ ਦੂਜੀ ਤੀਜੀ ਲੇਅਰ ਤੱਕ ਹੀ ਬਣਾਉਣਾ ਚਾਹੀਦਾ ਟੈਟੂ। ਉਦਾਂ ਕਈਆਂ ਦੇ ਡੂੰਘੇ ਵੀ ਬਣੇ ਹੋਏ ਹੁੰਦੇ ਆ, ਪਰ ਜਦੋਂ ਬੰਦੇ ਦਾ ਹੱਥ ਟਿਕ ਜਾਂਦਾ ਤਕਰੀਬਨ ਹਨਾ, ਸਹੀ ਕੰਮ ਕਰਨ ਲੱਗ ਜਾਂਦਾ ਆਪ ਹੀ ਬੰਦਾ ਹਨਾ।
ਅੱਛਾ। ਹਾਂ ਹਾਂ। ਜੀ।
ਨਵਾਂ ਹੁੰਦਾ ਇਹਦਾ ਟੈਟੂ ਖਰਾਬ ਹੁੰਦੇ ਆ, ਮੇਰੇ ਵੀ ਹੋਏ ਹੋਣੇ ਨਵਾਂ ਜਦੋਂ ਮੈਂ ਵੀ ਸੀਗਾ ਹਨਾ, ਸਾਰਿਆਂ ਦੇ ਹੁੰਦੇ ਆ ਤਕਰੀਬਨ ਵੀ ਜਾਣੀ।
ਜੀ। ਜੀ। ਹੂੰ। ਨਹੀਂ, ਇਹ ਗੱਲ ਤੁਹਾਡੇ ਲਈ ਮੈਂ ਸਮਝ ਗਿਆ ਵੀ ਜਿਹੜੀ ਤੁਸੀਂ ਕਹਿ ਰਹੇ ਵੀ ਦੂਜੀ ਤੀਜੀ ਲੇਅਰ ਚ, ਇਹ ਵੀ ਐਜੂਕੇਟਡ ਜਾਂ ਕੋਈ ਵਧੀਆ ਬੰਦੇ ਤੋਂ ਬਣਵਾਉਣਾ ਚਾਹੀਦਾ ਵੀ ਜੇ ਆਪਾਂ ਜਮਾਂ ਹੀ ਕਿਸੇ ਤੋਂ ਪ੍ਰੋਫੈਸ਼ਨਲ ਤੋਂ ਹਨਾ, ਜੇ ਆਪਾਂ ਉਦਾਂ ਹੀ ਕਿਸੇ ਲੋਕਲ ਤੋਂ ਹੀ ਕਰਵਾਈ ਜਾਂਦੇ ਆ, ਉਹਦੇ ਤੋਂ ਇੱਕ ਤਾਂ ਆਪਾਂ ਨੂੰ ਚਮੜੀ ਦੀ ਵੀ ਕੋਈ ਸਮੱਸਿਆ ਹੋ ਸਕਦੀ ਹੈ ਜਿਹਦੇ ਨਾਲ, ਜਾਂ ਜਿਵੇਂ ਮੈਂ ਕਾਫੀ ਵਾਰੀ ਦੇਖਿਆ ਵੀਰੇ, ਜਿਹੜੇ ਕਲਰ ਹੁੰਦੇ ਆ ਤੁਹਾਡੇ ਇਹ, ਇਹਦੇ ਵਿੱਚ ਵੀ ਮਾੜੇ ਚੰਗੇ ਆਉਂਦੇ ਕਿ ਨਹੀਂ?
ਹਾਂ, ਪ੍ਰੋਫੈਸ਼ਨਲ, ਹਾਂ ਪ੍ਰੋਫੈਸ਼ਨਲ ਤੋਂ, ਹਾਂ ਪ੍ਰੋਫੈਸ਼ਨਲ ਤੋਂ ਹੋਣਾ ਲੋਕਲ ਤੋਂ, ਹਾਂ ਹੋ ਸਕਦੀ, ਹੋ ਸਕਦੀ। ਹਾਂਜੀ ਹਾਂਜੀ। ਇਹ ਚ ਮਾੜੇ ਚੰਗੇ ਵੀ ਆਉਂਦੇ ਆ ਤੇ ਇੰਕ ਜਿਵੇਂ ਇੰਡੀਅਨ ਇੰਕ ਵੀ ਆਉਂਦੀ ਆ, ਅੱਡੋ ਅੱਡੀ ਕੰਟਰੀਆਂ ਦੀਆਂ ਇੰਕਾਂ ਆਉਂਦੀਆਂ, ਜਿਵੇਂ ਲਾ ਜਾਪਾਨੀ ਵੀ ਆਉਂਦੀ ਆ, ਪਰ ਆਪਾਂ USA ਦੀ ਇੰਕ ਵਰਤਦੇ ਆ ਜਿਵੇਂ ਉਹ।
ਅੱਛਾ ਜੀ। ਆਪਾਂ USA ਦੀ ਵਰਤਦੇ ਆ
ਹਾਂ, ਉਹ ਲੈਬ ਚੋਂ ਟੈਸਟਡ ਹੋ ਕੇ ਆਪਣੇ ਕੋਲ ਫੇਰ ਸਾਰਾ ਕੁਝ ਆਉਂਦਾ ਵਾ।
ਵੀ ਲੈਬ ਤੋਂ ਟੈਸਟਡ, ਮਤਲਬ ਜਿਵੇਂ ਪੰਜਾਬੀ ਭਾਸ਼ਾ 'ਚ ਦੱਸੋ ਵੀ ਉਹ ਵੀ ਉਹਦਾ ਨੁਕਸਾਨ ਨਹੀਂ ਕੋਈ, ਵੀ ਉਹ ਪਹਿਲਾਂ ਵਰਤ ਕੇ ਜਾਮੀ ਕਿ ਵੀ ਟੈਸਟ ਹੋ ਕੇ, ਟ੍ਰਾਇਲ ਹੋ ਕੇ ਬਈ ਇਹ ਸਕਿਨ ਤੇ ਚੱਲਣ ਵਾਲੀ ਹੈਗੀ ਆ, ਵੀ ਉਹ ਆਪਾਂ ਇੰਕ ਵਰਤਦੇ ਆ ਬਈ।
ਵੀ ਟੈਸਟਡ ਵੀ, ਹਾਂ ਨੁਕਸਾਨ ਨਹੀਂ ਹੈਗਾ ਕੋਈ। ਹਾਂ, ਟੈਸਟ ਹੋ ਕੇ ਆਉਂਦੀ ਆ ਵੀ ਹਾਂ ਇਹ ਸਹੀ ਆ, ਹੁਣ ਸਕੈਨ ਤੇ ਚੱਲਣ ਵਾਲੀ। ਹਾਂ, ਫਿਰ ਸਹੀ ਆ।
ਇਹ ਬਹੁਤ ਜਾਣੀ ਕਿ ਵੀ ਜਾਣਕਾਰੀ ਵਾਲੀ ਗੱਲ ਆ, ਤੁਹਾਨੂੰ ਸਮਝਣੀ ਚਾਹੀਦੀ ਆ ਵੀ ਟੈਟੂ ਆ ਜਿਹੜਾ ਬਈ, ਮੈਂ ਹੈਰੀ ਇੱਕ ਗੱਲ ਮੰਨਦਾ ਵੀ ਇਹ ਜ਼ਿੰਦਗੀ 'ਚ ਇੱਕੋ ਵਾਰ ਬਣਨਾ ਇਹਨੇ,
ਇੱਕ ਵਾਰੀ ਬਹਾਨਾ ਇਹ ਉਂ ਹੀ ਨਹੀਂ ਕਰਾਉਣਾ ਚਾਹੀਦਾ ਹਰੇਕ ਬੰਦੇ ਨੂੰ।
ਹਨਾ, ਵੀ ਇਦਾਂ ਹੀ ਹਰੇਕ ਤੋਂ ਜਾਂ ਆਪਾਂ ਉਦਾਂ ਹੀ ਆ ਵੀ ਉਦਾਂ ਹੀ ਵੀ ਕੋਈ ਉਹੀ ਵੀ ਬਿਨਾਂ ਇਹਦੇ ਤੋਂ ਬਣਵਾ ਲਈਏ ਜਾਂ ਕੋਈ ਆਪਣਾ ਕੋਈ ਮੀਨ ਨਾ ਹੋਵੇ।
ਸਹੀ ਗੱਲ। ਹਾਂ, ਹੁਣ ਵਿੱਚ ਵਿੱਚ ਨਵੇਂ ਮੁੰਡੇ ਟੈਟੂ ਬਣਾਈ ਜਾਂਦੇ, ਮੈਂ ਵੀ ਚੱਲ ਨਵਾਂ ਸੀ ਕਿਸੇ ਟਾਈਮ, ਹੁੰਦਾ ਹੀ ਆ ਸਭ ਦਾ ਹਨਾ, ਪਰ ਪ੍ਰੈਕਟਿਸ ਕਰਕੇ ਉਹਨਾਂ ਕੁ ਉਦੋਂ ਸ਼ੁਰੂ ਕਰੋ ਕੰਮ ਵੀ ਹਾਂ ਜਦੋਂ ਮੈਂ ਪੂਰਾ ਪਰਫੈਕਟ ਹੋ ਗਿਆ ਉਹ ਚੀਜ਼ 'ਚ।
ਜੀ।
ਹੁਣ ਤੈਨੂੰ ਪਤਾ ਮੈਂ ਜੋ ਕੰਮ ਕਰਨ ਲੱਗਾ, ਤੂੰ ਮੇਰੇ ਕੋਲ ਬਹੁਤ ਟਾਈਮ ਦਾ ਆਉਣਾ ਹਨਾ, ਮੈਂ ਪੋਰਟਰੇਟ ਟੈਟੂ ਨਹੀਂ ਬਣਾਉਂਦਾ ਸੀ, ਮੈਂ ਛੋਟੇ ਮੋਟੇ ਟੈਟੂ ਕਰਦਾ ਹੁੰਦਾ ਸੀ ਪਹਿਲਾਂ ਜਦੋਂ ਸ਼ੁਰੂ ਕਰਿਆ ਕੰਮ।
ਜੀ। ਹੂੰ। ਜੀ। ਜੀ।
ਮੈਂ ਘੱਟੋ ਘੱਟ ਸਾਲ ਖੰਡ ਦਾ ਮੈਨੂੰ ਲੱਗਦਾ ਪੋਰਟਰੇਟ ਕਰਿਆ ਹੀ ਨਹੀਂ ਹੈਗਾ।
ਹੂੰ।
ਪੋਰਟਰੇਟ ਬਾਅਦ 'ਚ ਬਣਾਉਣ ਲੱਗਿਆ ਮੈਂ।
ਬਿਲਕੁਲ ਬਿਲਕੁਲ, ਪੂਰਾ ਸਿੱਖ ਕੇ ਆਪਦੇ ਆਪ ਪੂਰਾ ਪ੍ਰਪੇਅਰ ਹੋ ਗਏ ਵੀ ਜਿਹੜੀ ਵੀ ਚੀਜ਼ ਨੂੰ ਹੱਥ ਪਾਇਆ ਪੂਰਾ ਪਰਫੈਕਟ ਹੋ ਕੇ ਫੇਰ ਹੀ ਪਾਇਆ।
ਹਾਂ, ਪਰਫੈਕਟ ਹੋ ਗਏ। ਹਾਂ ਹਾਂ, ਪੱਕੇ ਤੋਂ, ਹਾਂ ਸਹੀ ਗੱਲ।
ਹਾਂ, ਵੀ ਇੰਕ ਦੀ ਗੱਲ ਹੋ ਗਈ ਵੀ ਇੰਕ ਇਹ ਚੀਜ਼ ਚਾਹੀਦੀ ਆ।
ਹਾਂ,
ਬਾਕੀ ਵੀ ਚੱਲ ਕੋਈ ਕਈ ਬੰਦੇ ਇੰਕ ਵੀ ਚਲੋ ਵਧੀਆ ਵਰਤਦੇ ਹੋਣਗੇ ਯਾਰ, ਉਹਦੇ ਵਿੱਚ ਵੀ ਇਹ ਕਲਾ ਵੀ ਚਾਹੀਦੀ ਹੈ ਕਿ ਨਹੀਂ ਇਹ ਚੀਜ਼ ਬਈ?
ਹੱਥ ਦਾ ਹੀ ਫਰਕ ਆਉਂਦਾ ਥੋੜਾ ਘਣਾ ਹਨਾ, ਵੀ ਕਈ ਵਾਰੀ ਫਿੱਕੀ ਚਲਾਉਂਦੇ ਆ।
ਹਾਂ, ਨਹੀਂ ਮੈਂ ਹੈਰੀ ਤੈਨੂੰ ਦੇਖਦਾ ਯਾਰ ਜਦੋਂ ਵੀ ਉਹਨਾਂ ਤੇਰੇ ਕੋਲੇ, ਤੇਰਾ ਹੱਥ ਤੇਜ਼ ਬਹੁਤ ਆ।
ਤੇ ਹੁਣ ਐ ਵੀ ਕੰਮ ਕਰਦੇ ਐਕਸਪੀਰੀਅੰਸ ਬੜਾ ਹੋ ਗਿਆ। ਜਦੋਂ ਪਹਿਲਾਂ ਨਾ ਟਿਕਟੌਕ ਚੱਲਦੀ ਹੁੰਦੀ ਸੀ, ਤੂੰ ਉਦੋਂ ਵੀ ਆਉਂਦਾ ਸੀ ਆਪਣੀ ਦੁਕਾਨ ਤੇ, ਕਿੰਨਾ ਇਕੱਠ ਹੁੰਦਾ ਸੀ।
ਹੂੰ। ਹੂੰ।
ਹੁਣ ਨਾ ਤਾਂ ਮੈਂ ਅਪਾਇੰਟਮੈਂਟ ਬੁੱਕ ਕਰ ਦਿੰਦੀ, ਉਹ ਜਿੰਨੇ ਗਾਹਕ ਆ ਗਏ ਵੀ ਐਂ ਕਹਿਣਾ ਵੀ ਬਾਈ ਬਹਿ ਜਾ, ਕੋਈ ਨਹੀਂ ਬਣਾ ਦਿੰਦੇ ਆ, ਵੀ ਆਹ ਟੈਟੂ ਪੂਰਾ ਹੋ ਲੈਣ ਤੇ ਬਣਾ ਦਿੰਦੇ ਆ।
ਜੀ। ਹਾਂਜੀ ਹਾਂਜੀ। ਹੂੰ।
ਤੇ ਅਪਾਇੰਟਮੈਂਟ ਦਾ ਸਿਸਟਮ ਤਾਂ ਚਲੋ ਹੁਣ ਹੋਇਆ, ਆਪਾਂ ਚਲੋ ਉਹੋ ਜਿਹੇ ਹੋ ਗਏ ਹਨਾ।
ਚਲੋ ਮਹਾਰਾਜ ਨੇ ਕਿਰਪਾ ਕੀਤੀ ਹੈ ਨਾ ਵੀ ਚਲੋ ਸ਼ੁਰੂਆਤੀ ਦੌਰ ਦੀ ਗੱਲ ਕਰ ਰਹੀ ਆਪਾਂ ਬਈ ਆਹੋ ਵੀ ਨਹੀਂ, ਮੈਂ ਉਦਾਂ ਵੀ ਦੇਖਦਾ ਸੀਗਾ।
ਹਾਂ, ਸ਼ੁਰੂਆਤੀ ਦੌਰ 'ਚ ਵੀ ਵੀ ਜਿੰਨਾ ਆਪਣੇ ਕੋਲ ਗਾਹਕ ਵੱਧਦਾ ਉਨੀ ਹੱਥ ਤੇ ਆਟੋਮੈਟਿਕਲੀ ਹੋਈ ਜਾਂਦਾ ਵਾ।
ਹਾਂ, ਇਹ ਗੱਲ ਬਈ ਸਹੀ ਗੱਲ ਆ ਨਾ ਵੀ ਜਿਹੜੇ ਮੈਂ ਟੈਟੂ, ਮੈਂ ਕਾਫੀ ਹੋਰ ਟੈਟੂਆਂ ਤੇ ਵਿਜ਼ਿਟ ਕੀਤਾ ਏ, ਜਿਹੜਾ ਟੈਟੂ 4-5 ਘੰਟੇ ਲਾਉਂਦੇ ਤੂੰ 2 ਘੰਟੇ ਦੇ ਵਿੱਚ ਕਰ ਦਿੰਦਾ ਉਹ।
ਹਾਂ ਹਾਂ, ਹੱਥ ਟਿਕ ਜਾਂਦਾ ਵੀਰੇ ਹਨਾ, ਡਿਟੇਲਿੰਗ ਹੁਣ ਤਾਂ ਕੰਮ 'ਚ ਵੀ ਸੋਧ ਬਾਹਲੀ ਆ ਗਈ। ਜਿਵੇਂ ਪਹਿਲਾਂ ਆਪਾਂ ਪ੍ਰਿੰਟ ਬਣਾਉਂਦੇ ਹੁੰਦੇ ਸੀ, ਆਪਾਂ ਨੂੰ ਛਾਪਾ ਬਣਾਉਣਾ ਪੈਂਦਾ ਹੁੰਦਾ ਸੀ।
ਜੀ।
ਹੁਣ ਤਾਂ ਪ੍ਰਿੰਟਰ ਆ ਗਏ ਉਹੇ ਜਿਹੇ ਹਨਾ, ਆਪਾਂ ਇੰਕ ਪਾਓ ਉਹ 'ਚ ਵੀ ਉਹੇ ਜਿਹੇ ਪ੍ਰਿੰਟ ਬਣਿਆ ਤਾਂ ਨਹੀਂ ਨਿਕਲਿਆ। ਹੁਣ ਕੰਪਿਊਟਰ ਦਾ ਛਾਪਾ ਬਾਂਹ ਤੇ ਲੱਗ ਜਾਣਾ ਵਾ। ਹੁਣ ਉਹ ਚੀਜ਼ ਆ ਗਈ ਵੀ ਨਾਲ ਦੀ ਨਾਲ ਸਮੇਂ ਦੇ ਨਾਲ ਬੰਦਾ ਅਪਡੇਟ ਹੋਈ ਜਾਂਦਾ ਵਾ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਕੰਮ ਹੋਣਾ ਵੀ ਚਾਹੀਦਾ ਮੇਰੇ ਖਿਆਲ ਨਾਲ ਅਪਡੇਟ ਹਨਾ।
ਅਪਡੇਟ ਦਾ ਬਈ ਪੂਰਾ ਕੋਈ ਵੀ ਕੰਮ ਕਰਦਾ ਬੰਦਾ, ਜੇ ਉਹ ਅਪਡੇਟ ਨਹੀਂ ਹੋ ਰਿਹਾ ਉੱਥੇ ਹੀ ਆ, ਤਾਂ ਫਿਰ ਉਹਦੀ ਸਮਝ ਲਓ ਵੀ ਉਹਦਾ ਸਾਰਾ ਕੈਰੀਅਰ ਹੀ ਖਰਾਬ ਆ ਨਾ, ਵੀ ਉਹਨੂੰ ਅਪਡੇਟ ਹਰੇਕ ਬੰਦੇ ਨੂੰ ਹੋਣਾ ਚਾਹੀਦਾ।
ਹਾਂ, ਸਹੀ ਗੱਲ। ਹਾਂ, ਸਹੀ ਗੱਲ ਆ। ਹੋਣਾ ਚਾਹੀਦਾ, ਹੋਣਾ ਚਾਹੀਦਾ।
ਕੋਈ ਕਿਸਾਨੀ ਜਾਂ ਕੋਈ ਵੀ ਦੁਕਾਨ ਕਰ ਰਿਹਾ, ਕੁਝ ਵੀ ਕਰ ਰਿਹਾ, ਉਹਨੂੰ ਹਰੇਕ ਬੰਦੇ ਨੂੰ ਅਪਡੇਟ ਹੋਣਾ ਚਾਹੀਦਾ ਹੈ ਜਿਹੜੀ ਜਿਹੜੀ ਚੀਜ਼।
ਹਾਂ, ਕੋਈ ਵੀ ਚੀਜ਼ ਆ। ਨਹੀਂ ਨਹੀਂ, ਹੋਣਾ ਜ਼ਰੂਰੀ ਅਪਡੇਟ ਦਾ, ਅੱਜ ਦਾ ਸਮਾਂ ਹੀ ਇਹੋ ਜਿਹਾ ਵੀਰੇ, ਅਪਡੇਟ ਹੋਣਾ ਜ਼ਰੂਰੀ।
ਬਿਲਕੁਲ। ਜੀ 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 ਹੈਰੀ ਬਾਈ, ਹੈਰੀ ਬਾਈ, ਇਹ ਇੱਕ ਦੱਸੋ ਵੀ ਆਪਣੇ ਕੋਲੇ ਜਿੱਦਾਂ ਪਲੇਅਰ ਤਾਂ ਆਉਂਦੇ ਆਉਂਦੇ ਆ, ਸੁਪਰਸਟਾਰ ਆ, ਉਹ ਹੋਰ ਵੀ ਕਿਹੜੇ ਕਿਹੜੇ ਬੰਦੇ, ਸਿੰਗਰ ਵੀ ਆਉਂਦੇ ਆਪਣੇ ਕੋਲ?
ਹਾਂਜੀ ਹਾਂਜੀ। ਹੋਰ ਸਿੰਗਰ ਆਉਂਦੇ, ਜਿਵੇਂ ਹੁਣ ਤੇਜੀ ਹੁਣੀ ਮੁੰਡੇ ਭਾਣੀ ਵਾਲੇ, ਉਹਨਾਂ ਟੈਟੂ ਪਾਏ ਆਪਾਂ ਤੇ।
ਤੇ ਜੀ ਭੈਣਾ ਖਾਨ ਭੈਣੀ ਨਾਲ ਆਉਂਦਾ ਆਪਣਾ ਵੀਰ, ਕਬੱਡੀ ਪਲੇਅਰ ਆ, ਬਹੁਤ ਵਧੀਆ ਨਾ।
ਹਾਂ ਹਾਂ ਹਾਂ, ਉਹ ਵੀ ਕਬੱਡੀ ਪਲੇਅਰ ਹੀ ਆ, ਉਹਦੇ ਬਾਰੇ ਲਾ ਲਓ।
ਹਾਂ,
ਤੇ ਹੁਣ ਗੁਲਾਬ ਵੀਰੇ ਦਾ ਮੈਸੇਜ ਆਇਆ ਸੀ ਮੈਨੂੰ ਇੱਕ, ਗੁਲਾਬ ਸਿੱਧੂ ਦਾ, ਤੇ ਉਹ ਕਹਿੰਦਾ ਆਪਾਂ ਟੈਟੂ ਕਰਨਾ।
ਅੱਛਾ ਜੀ
ਤੇ ਉਸ ਤੋਂ ਬਾਅਦ ਵੀਰਾ ਨਿਊਜ਼ੀਲੈਂਡ ਚਲਾ ਗਿਆ ਸੀ, ਮੈਂ ਵੀ ਇੰਗਲੈਂਡ ਚਲਾ ਗਿਆ ਸੀ ਉਦੋਂ।
ਜੀ
ਤੇ ਫਿਰ ਸਾਡਾ ਸਬੱਬ ਨਹੀਂ ਬਣਿਆ। ਤੇ ਇੰਗਲੈਂਡ ਮੈਂ ਕਰਨੇ ਬੈਨੀ ਧਾਲੀਵਾਲ ਦਾ ਆਇਆ ਸੀ ਮੈਸੇਜ ਟੈਟੂ ਕਰਨ, ਉਹਨੇ ਬੁਲਾਇਆ ਸੀ, ਉਹਨੇ ਬੁਲਾਇਆ ਸੀ ਤਾਂ ਯੂਕੇ ਵੀ।
ਜੀ। ਉੱਥੇ ਬਈ ਫਿਰ ਜਿਵੇਂ ਯੂਕੇ ਜਾ ਕੇ ਆਇਆ ਤੂੰ, ਹੋਰ ਕੰਟਰੀ ਜਾਣਾ, ਜਿਵੇਂ ਦੁਬਈ ਵੀ ਪਹਿਲਾਂ ਟੈਟੂ ਕਰਨ ਜਾਂਦੇ ਨੇ ਫਿਰ ਉੱਥੇ?
ਹਾਂ, ਪਹਿਲਾਂ ਹਾਂ, ਟੈਟੂ ਕਰਨ ਜਾਂਦੇ ਹੁੰਦੇ ਉੱਥੇ ਉੱਦਾਂ।
ਅੱਛਾ, ਬਹੁਤ ਬਹੁਤ ਵਧੀਆ ਗੱਲ ਆ ਵੀ ਇਹਨੂੰ ਆਪਾਂ ਇਹ ਕਹਿ ਸਕਦੇ ਆ ਵੀ ਜਿਵੇਂ ਕਬੱਡੀ ਇੰਟਰਨੈਸ਼ਨਲ ਪਲੇਅਰ, ਇੰਟਰਨੈਸ਼ਨਲ ਟੈਟੂ ਆਰਟਿਸਟ ਕਹਿ ਸਕਦੇ ਆ ਇਹਨੂੰ, ਵੀ ਦੁਬਈ ਵੀ ਗਿਆ ਇਹ, ਦੋ ਵਾਰੀ ਇੰਗਲੈਂਡ ਗਿਆ ਹੈ ਨਾ ਵੀਰੇ?
ਹਾਂ ਹਾਂ, ਦੋ ਵਾਰ ਇੰਗਲੈਂਡ ਜਾਏ, ਦੋ ਵਾਰ, ਇੱਕ ਵਾਰ ਮਲੇਸ਼ੀਆ ਗਏ।
ਹਾਂ, ਚਲੋ ਹੁਣ ਜਿਹੜੀ ਕਿਸੇ ਕਾਰਨ ਕਰਕੇ, ਜਿਵੇਂ ਤੂੰ ਕਹਿੰਦਾ ਖੁਸ਼ੀ ਬਾਈ ਉਹਨਾਂ ਨੇ ਕੀਤਾ ਸੀਗਾ, ਚਲੋ ਰਿਫਿਊਜ਼ ਹੋ ਗਿਆ ਨਾ ਉੱਥੇ।
ਹਾਂ ਹਾਂ, ਚਲੋ ਕਿਸਮਤ ਹੈ ਨਾ।
ਹਾਂ, ਉੱਥੇ ਮੈਨੂੰ ਵੀ ਫੋਨ ਆ ਰਹੇ ਸੀਗੇ, ਜਿੱਦਾਂ ਆਪਾਂ ਆਪਣੇ ਕੋਲ ਵੀਰ ਆਇਆ ਬਾਈ ਕਾਲਾ ਮੱਲੇ ਵਾਲਾ, ਉਹਨੇ ਟੈਟੂ ਕਰਵਾਇਆ ਸੀਗਾ, ਤੇ ਜਿੱਦਾਂ ਗੱਲਬਾਤ ਹੁੰਦੀ ਰਹਿੰਦੀ ਆ ਵੀ ਯਾਰ ਜੇ ਕੋਈ ਗਿਆ ਹੈਰੀ, ਮੈਂ ਕਿਹਾ ਪੇਪਰ ਕੀਤੇ ਵੇ ਅਪਲਾਈ ਹੈ ਨਾ, ਵੀ ਜੇ ਆਇਆ ਤਾਂ ਯਾਰ ਕਰਵਾਵਾਂਗੇ, ਕਹਿੰਦੇ ਆਪਣੇ ਮਿੱਤਰ ਮੰਡਲੀ ਵੀ ਹੈਗੀ ਜਿੱਦਾਂ ਕਹਿ ਲਓ ਹਨਾ।
ਹਾਂ ਹਾਂ ਹਾਂ, ਬਹੁਤ ਬੰਦੇ ਬਾਹਰੋਂ ਫੋਨ ਲਾਉਂਦੇ ਆ ਹੁਣ ਵੀ ਜਿੱਦਾਂ ਇੰਗਲੈਂਡ ਵਿੱਚ ਜਾ ਕੇ ਆਇਆ ਕਰਕੇ ਸਰਕਲ ਹੋਇਆ ਉੱਥੇ ਵੀ ਬਹੁਤ ਵਧੀਆ ਬਣ ਗਿਆ ਆਪਣਾ।
ਹਾਂ, ਇੰਗਲੈਂਡ ਵਧੀਆ ਬਾਈ ਸਰਕਲ ਆ ਤੁਹਾਡਾ।
ਹਾਂ, ਤੇ ਉੱਥੇ ਆਪਣੇ ਬਾਈ ਲਾਲੇ ਹੋਣੀ ਰਹਿੰਦੇ ਹਨਾ, ਤੇ ਉਹਨਾਂ ਕੋਲ ਰਹਿਣਾ ਮੈਂ ਜਾ ਕੇ, ਸੀਪੇ ਉਹਨਾਂ ਕੋਲ, ਮਾਮੇ ਉਹਨਾਂ ਕੋਲੇ।
ਹਾਂ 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 ਜੀ ਜੀ।
ਤੇ ਉੱਥੇ ਉਹਨਾਂ ਦਾ ਬਹੁਤ ਵਧੀਆ ਸਰਕਲ ਆ, ਉਹਦਾ ਕਰਕੇ ਆਪਣਾ ਵੀ ਸਰਕਲ ਉਵੇਂ ਜਿਹੀ ਉਹੀ ਚੀਜ਼ ਬਣ ਗਈ ਹਨਾ, ਵੀ ਕੰਮ ਵਧੀਆ ਚੱਲ ਪਿਆ ਜੀ ਉੱਥੇ ਵੀ।
ਹਾਂ, ਉਹਨਾਂ ਦਾ ਸਰਕਲ ਵਧੀਆ ਉੱਥੇ। ਬਿਲਕੁਲ ਬਾਈ।
ਤੇ ਪਰ ਆਉਣਾ ਪੈਂਦਾ ਇੱਥੇ ਹੁਣ, ਤੁਹਾਨੂੰ ਪਤਾ ਸਿਸਟਮ ਹੋਏ ਜਾਣਾ।
ਤੇਰੀ ਫਿਰ ਇਹ ਟਾਈਮ ਦੇ ਹਿਸਾਬ ਨਾਲ ਆਉਂਦਾ ਕਿ ਹੁਣ ਕਿਹੜੇ ਟੈਟੂ ਦੀ ਜ਼ਿਆਦਾ ਡਿਮਾਂਡ ਆ ਬਾਈ?
ਟੈਟੂ ਹੁਣ ਯਾਰ ਮੌਰੀ ਚੱਲੀ, ਸਾਰੇ ਤਰ੍ਹਾਂ ਦੇ ਪੋਰਟਰੇਟ ਚੱਲੀ ਜਾਂਦੇ ਆ, ਸਾਰਾ ਕੁਝ ਹੀ ਹਨਾ, ਪਰ ਡਿਮਾਂਡ ਐ ਬੰਦੇ ਦੀ ਹੈ ਜ਼ਿਆਦਾ।
ਪੋਰਟਰੇਟ ਦੀ ਵੀ ਕਾਫੀ ਡਿਮਾਂਡ ਆ ਨਾ।
ਅੱਜ ਕੱਲ੍ਹ ਪੋਰਟਰੇਟ ਜ਼ਿਆਦਾ ਬਣਾਉਂਦੇ ਆ, ਕਿਉਂਕਿ ਜਿਹੜੀ ਡੈਥ ਡੁੱਥ ਹੋ ਜਾਂਦੀ ਹੈ ਨਾ, ਅਗਲਾ ਯਾਦਗਾਰ ਸਾਂਭਣ ਦੇ ਲਈ ਚੀਜ਼ ਬਣਾ ਬਣਾ ਕੇ ਰੱਖਦੇ ਆ ਜ਼ਿਆਦਾ।
ਹੂੰ। ਨਹੀਂ, ਮੈਨੂੰ ਪਰਸਨਲੀ ਬਈ ਇਹ ਟੈਟੂ ਵਧੀਆ ਲੱਗਦਾ, ਜਿਵੇਂ ਮੈਂ ਫਾਦਰ ਸਾਹਿਬ ਦਾ ਬਣਾਇਆ ਵਾ
ਹਾਂ, ਵੀ ਪਿਆਰ ਹੁੰਦਾ ਜਿਹਦੇ ਨਾਲ ਟੈਟੂ ਉਹੀ ਬਣਾਉਣਾ ਚਾਹੀਦਾ।
ਹਨਾ।
ਹਾਂ, ਜਿਹਦੇ ਨਾਲ ਪਿਆਰ ਹੁੰਦਾ ਟੈਟੂ ਉਹੀ ਬਣਾਓ। ਹੁਣ ਕਈ ਯਾਰ ਨਵੇਂ ਜਿਹੇ ਮੁੰਡੇ ਆਉਂਦੇ ਆਪਣੇ ਕੋਲ, ਸਕੂਲਾਂ ਵਾਲੇ ਆ ਜਾਂਦੇ ਆ, ਉਹ ਕਹਿੰਦਾ ਵੀ ਗਰਲਫ੍ਰੈਂਡ ਦਾ ਟੈਟੂ ਬਣਾਉਣਾ ਜਿੱਦਾਂ ਹਨਾ। ਮੈਂ ਕਈ ਵਾਰੀ ਰੋਕ ਦਿੰਦਾ ਹੁੰਦਾ ਮੈਂ ਵੀ ਤੂੰ ਚਾਹੇ ਪੈਸੇ ਵੀ ਨਾ ਦੇਈ ਮੈਨੂੰ ਵੀ, ਪਰ ਸੋਚ ਕੇ ਪਵਾਈ, ਹਲੇ ਰੁਕ ਜਾ ਕਾਹਨੂੰ ਹਨਾ।
ਆ ਮੇਰਾ ਸਵਾਲ ਮੇਰੇ ਮੂੰਹ 'ਚ ਹਾਂ, ਬਹੁਤ ਬਹੁਤ ਚੰਗੀ ਗੱਲ ਆ ਬਈ ਇਹ ਹਨਾ, ਵੀ ਕਈ ਵਾਰੀ ਨਾ ਉਹ ਆਪਣੋਂ ਕਹ ਲਓ ਵੀ ਉਹ 18 19 ਸਾਲ ਦਾ ਖੂਨ ਹੀ ਇਦਾਂ ਦਾ ਹੁੰਦਾ, ਉਦੋਂ ਸਮਝ ਨਹੀਂ ਇੰਨੀ ਹੁੰਦੀ ਗੀ ਵੀ ਬੰਦਾ ਉਹ ਬਣਾ ਲੈਂਦਾ ਮੁੜ ਕੇ।
ਹਾਂ ਹਾਂ, ਵੀ ਮੈਂ ਰੋਕ ਦਿੰਦਾ ਹੁੰਦਾ ਮੈਂ। ਹਾਂ ਹਾਂ।
ਮੈਂ ਇੱਕ ਗੱਲ ਹੋਰ ਦੇਖਿਆ, ਮੈਂ ਦੋ ਤਿੰਨ ਵਾਰੀ ਤੇਰੇ ਕੋਲ ਆਇਆ, ਪਹਿਲਾਂ ਲਿਖਾਏ ਵੇ ਸੀ ਨਾ, ਮੁੜ ਕੇ ਕੋਈ ਉਹ ਮਿਟਾਉਣ ਆਏ ਵੇ ਸੀਗੇ ਹਨਾ, ਵੀ ਉਹ ਆਪਾਂ ਕੰਮ ਹੀ ਉਹ ਜਿਹਾ ਕਰੀਏ ਵੀ ਜਿਹੜਾ ਟੈਟੂ ਆਪਾਂ ਉਦਾਂ ਦਾ ਬਣਾਈਏ ਜਿਹੜਾ ਆਪਾਂ ਨੂੰ ਇਹ ਨੌਬਤ ਨਾ ਆਵੇ।
ਹਾਂ, ਉਹ ਮਟਾਉਣ ਵਾਲੇ ਵੀ ਆਉਂਦੇ ਆ, ਹਾਂ ਮਟਾਉਣ ਵਾਲੇ ਆਉਂਦੇ ਸਾਰੇ। ਮੈਂ ਕਹਿੰਦਾ ਯਾਰ ਮਾਂ ਪਿਓ ਨੂੰ ਉੱਤੇ ਕੋਈ ਚੀਜ਼ ਨਹੀਂ ਹੈਗੀ, ਵੀ ਮਾਂ ਪਿਓ ਦਾ ਟੈਟੂ ਪਾ ਲਓ ਯਾਰ, ਸਾਰਿਆਂ ਨੂੰ ਵਧੀਆ।
ਬਿਲਕੁਲ, ਆਪਾਂ ਨੂੰ ਜਨਮ ਦਿੱਤਾ ਬਾਈ।
ਮੈਂ ਤਾਂ ਕਹਿੰਦਾ ਜੇ ਢਾਉਣਾ ਨਹੀਂ ਹੈਗਾ।
ਜੀ।
ਹਾਂ, ਦੂਜੇ ਟੈਟੂ ਵੀ ਬੰਦਾ ਚੱਲ ਕਦੇ ਨਾ ਕਦੇ ਬੋਰ ਹੋ ਜਾਂਦਾ ਟੈਟੂ ਤੋਂ, ਇਹ ਜੀ ਇੰਕ ਹਨਾ ਵੀ ਉਹ ਜਿਹਾ ਕਰਾਓ ਵੀ ਇੰਕ ਕਰਾਉਣੀ ਹੈ ਯਾਰ ਬੋਡੀ ਤੇ, ਮੈਂ ਕਹਿੰਦਾ ਸੋਚ ਸਮਝ ਕੇ ਕਰਾਓ, 100 ਵਾਰ ਸੋਚੋ ਯਾਰ, 100 ਵਾਰ ਵੀ ਨਹੀਂ 1000 ਵਾਰੀ ਸੋਚੋ ਯਾਰ, ਫੇਰ ਇੰਕ ਕਰਾਓ।
ਹੂੰ। ਹਾਂ, ਫੇਰ ਟੈਟੂ ਬਣਾਓ ਫਿਰ। ਬਿਲਕੁਲ ਬਾਈ, ਇੱਕ ਮੀਨਿੰਗਫੁਲ ਦਾ ਟੈਟੂ ਚਾਹੀਦਾ ਨਾ ਤੁਹਾਡਾ।
ਟੈਟੂ ਜਾਂ ਤਾਂ ਮੀਨਿੰਗਫੁਲ ਹੋਵੇ, ਆਪਣੀ ਲਾਈਫ ਨਾਲ ਰਿਲੇਟਡ ਹੋਵੇ ਹਨਾ, ਜਾਂ ਆਪਣੀ ਫੈਮਿਲੀ ਨਾਲ ਰਿਲੇਟਡ ਹੋਵੇ, ਇਹ ਚੀਜ਼ਾਂ, ਕਿਉਂਕਿ ਇਹ ਟੈਟੂ ਕਦੇ ਦੁੱਖ ਨਹੀਂ ਦਿੰਦੇ ਆਪਾਂ ਨੂੰ ਹਨਾ, ਵੀ ਆਪਾਂ ਨੂੰ ਮਟਾਉਣ ਦੀ ਸਮੱਸਿਆ ਹੀ ਨਹੀਂ ਆਉਣੀ ਯਾਰ ਮਾਂ ਪਿਓ ਤੋਂ ਬਿਨਾਂ, ਤੁਹਾਨੂੰ ਪਤਾ ਹਨਾ।
ਜੀ ਜੀ ਜੀ। ਕਿਉਂਕਿ ਇਹਨੇ ਪੂਰੀ, ਹਾਂ, ਮਾਂ ਪਿਓ ਤੋਂ ਵੱਡਾ ਕੀ ਆ ਬਾਈ, ਰੱਬ ਹੀ ਆਪਣੇ ਲਈ ਹਨਾ।
ਵੱਡਾ ਕੁਛ ਨਹੀਂ ਹੈ। ਹਾਂ
ਵੀ ਇਹ ਟੈਟੂ ਪੂਰੀ ਬੋਡੀ, ਪੂਰੀ ਜ਼ਿੰਦਗੀ ਬਈ ਤੁਹਾਡੇ ਕਹਿਣ ਦਾ ਮਤਲਬ ਪੂਰੀ ਜ਼ਿੰਦਗੀ ਇਹ ਬੋਡੀ ਤੇ ਰਹਿਣਾ ਏ। ਇੱਕ ਤਾਂ ਇਹ ਵਧੀਆ ਬੰਦੇ ਤੋਂ, ਇੱਕ ਇੰਕ ਵਧੀਆ ਚਾਹੀਦੀ ਹੈ ਇਹ ਚ ਵੀ ਜਿਹੜੀ ਤੁਸੀਂ ਹਾਂ ਵੀ ਇਹ ਚੀਜ਼ ਇਹ ਨਹੀਂ ਇਹ ਕਹਿ ਰਿਹਾ, ਮੈਂ ਤੁਹਾਡੀ ਗੱਲ ਸਮਝ ਗਿਆ ਵੀ ਨਹੀਂ ਵੀ ਹੈਰੀ ਤੋਂ ਬਣਾਉਣਾ ਯਾਰ ਬਾਈ, ਅਸੀਂ ਹਨਾ ਪਰਸਨਲੀ ਤੁਹਾਨੂੰ ਦੱਸਦੇ ਆ ਵੀ ਇਹ ਰਾਏ ਦੇ ਰਹੇ ਆ ਵੀ ਵਧੀਆ ਆਰਟਸ ਤੋਂ ਤੇ ਵਧੀਆ ਇੰਕ ਤੋਂ, ਉਹ ਤੋਂ ਸਵਾਲ ਜਵਾਬ ਕਰਨੇ
ਹਾਂ ਸਹੀ, ਇੰਕ ਵਧੀਆ ਚਾਹੀਦੀ ਆ, ਹਾਂ ਕੰਮ ਵੀ ਵਧੀਆ ਚਾਹੀਦਾ ਉਦਾਂ ਵੀ ਹਨਾ। ਕਦੇ ਵੀ ਹੁਣ ਟੈਟੂ ਬਣਾਉਣ ਜਾਣਾ ਯਾਰ ਹਨਾ ਬੰਦਾ, ਅੱਜ ਕੱਲ੍ਹ ਯਾਰ ਸੋਸ਼ਲ ਮੀਡੀਆ ਜ਼ਮਾਨਾ, ਅਗਲੇ ਦੀ ਪ੍ਰੋਫਾਈਲ ਚੈੱਕ ਕਰੋ, ਬੰਦੇ ਦਾ ਕੰਮ ਵੇਖੋ ਕਿੱਦਾਂ ਦਾ, ਫਿਰ ਉਹਦੇ ਕੋਲੇ ਜਾਓ ਟੈਟੂ ਬਣਾਉਣ ਹਨਾ, ਜੇ ਤੁਹਾਨੂੰ ਵਧੀਆ ਲੱਗਦਾ।
ਜੀ। ਬਾਈ ਸੁਲਤਾਨ ਦਾ ਮੈਂ ਦੇਖਿਆ ਸੀਗਾ ਯਾਰ ਤੇਰੇ ਵੀਡੀਓ ਜਿਹੜਾ ਵੀ ਬਾਈ ਸੰਦੀਪ ਦਾ ਬਣਾਇਆ ਉਹਨੇ,
ਹਾਂ ਸੁਲਤਾਨ ਨੇ ਵੀਰੇ ਨੇ ਉਦੋਂ ਫੋਨ ਕਰਾਈ, ਆਪਾਂ ਸੰਦੀਪ ਦੀ ਫੋਟੋ ਉੱਥੇ ਜਾ ਕੇ ਬਣਾ ਕੇ ਆਈ ਸੀ।
ਬਹੁਤ ਸੋਹਣੀ ਬਣੀ ਆ ਬਾਈ ਉਹ, ਬਹੁਤ ਘੈਂਟ ਆ।
ਹਾਂ ਫੋਟੋ ਵਧੀਆ ਬਣੀ ਆ, ਬਹੁਤ ਹਾਂ ਬਹੁਤ ਪਿਆਰ।
ਮੇਰਾ ਵੀ ਮਿੱਤਰ ਆ ਸੁਲਤਾਨ, ਬਹੁਤ ਬਹੁਤ ਪਿਆਰਾ ਯਾਰ ਆ।
ਹਾਂ
ਤੇ ਚਲੋ ਬਾਈ ਸੰਦੀਪ ਦਾ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ ਹਨਾ, ਤੇ ਉਹ ਟੈਟੂ ਉਹ ਵੀ ਤੁਸੀਂ ਕੀਤਾ ਹਨਾ।
ਹਾਂ ਉਹ ਵੀ ਸੁਲਤਾਨ ਦਾ ਇੱਕ ਤਰ੍ਹਾਂ ਦਾ ਟੈਟੂ ਬਣਾਉਣ, ਸੁਲਤਾਨ ਨੂੰ ਤਾਂ ਹੁਣ ਬਹੁਤ ਬੰਦੇ ਜਾਣਦੇ ਟੈਟੂ ਵਾਲੇ, ਉਹਦੇ ਹੋਰ ਵੀ ਟੈਟੂ ਬਣੇ ਹੋਏ ਆ, ਪਰ ਉਹ ਇੱਕ ਤਰ੍ਹਾਂ ਦਾ ਮੈਨੂੰ ਜਿਵੇਂ ਕਹਿੰਦੇ ਕੌਡੀ ਵਾਲਿਆਂ ਦਾ ਸਪੋਰਟ ਕਰਨ ਦਾ ਤਰੀਕਾ ਹੀ ਸੀ ਸੁਲਤਾਨ ਦਾ, ਤੇ ਉਹਨੇ ਮੈਨੂੰ ਸਪੋਰਟ ਕਰੀ ਇੱਕ ਤਰ੍ਹਾਂ ਦੀ, ਉਹ ਟੈਟੂ ਪਾਇਆ ਉਹਨੇ ਮੈਥੋਂ ਪਵਾਇਆ।
ਇੱਕ ਮੈਂ ਗੱਗੀ ਦੇ ਵੀ ਦੇਖਿਆ ਸੀ ਜੀ। ਆਪਾਂ ਪਹਿਲਾਂ ਹੀ ਗੱਲ ਕਰਦੇ ਸੀ ਯਾਰ, ਆਪਣੇ ਵਾਲੇ ਯਾਰ ਕੌਡੀ ਵਾਲੇ ਯਾਰ ਝੋਟੇ ਹੀ ਆ ਨਾ, ਕਰਦੇ ਆ ਸਪੋਰਟ ਹਨਾ।
ਹਾਂ ਹਾਂ ਸਹੀ ਗੱਲ ਆ, ਉਹਨੇ ਮੈਥੋਂ ਟੈਟੂ ਪਾਇਆ, ਉਹਨੇ ਮੈਨੂੰ ਕਾਹਤੋਂ ਚੁਣਿਆ ਵੀ ਮੈਨੂੰ ਉਹਨੇ ਸਪੋਰਟ ਕਰਨੀ, ਮੇਰੇ ਨਾਲ ਪਿਆਰ ਰੱਖਦਾ ਸੀ ਉਹ ਹਨਾ, ਵੀ ਉਹ ਪੈਸੇ ਧੇਲੇ ਦਾ ਵੀ ਨਹੀਂ ਕੋਈ ਚੱਕਰ ਹੈਗਾ, ਕੋਈ ਇਹੋ ਜਿਹੀ ਕੋਈ ਗੱਲ ਵੀ ਉਹਨੇ ਮੈਨੂੰ ਸਪੋਰਟ ਕਰੀ ਆ ਵੱਡਾ ਭਰਾ ਹੋਣ ਦੇ ਨਾਤੇ, ਜਿਵੇਂ ਮਰਜ਼ੀ ਲਾ ਲਾ ਹਨਾ।
ਹਾਂ ਹਾਂ ਬਈ ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਾਈ, ਹਾਂ ਬਿਲਕੁਲ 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 ਵੀਰੇ, ਬਹੁਤ ਵਧੀਆ ਗੱਲ ਆ।
ਹਾਂ
ਜਿਵੇਂ ਮੈਂ ਗੱਗੀ ਦਾ ਦੇਖਿਆ ਬਾਈ ਆਪਣੇ ਮੱਲੇ ਵਾਲੇ ਦਾ, ਸੁਪਰਸਟਾਰ ਪਲੇਅਰ ਆਪਣੇ ਏਰੀਏ ਦਾ ਨਾ, ਢੂਈ ਤੇ ਜਿਹੜਾ ਜਿਵੇਂ ਦਾ ਬਈ ਬਾਈ ਪਾਲੇ ਦੇ ਬਣਿਆ ਵਾ ਉਦਾਂ ਦਾ ਬਣਾਇਆ ਹਨਾ, ਉਹ ਵੀ ਬਾਈ ਮੈਂ ਦੇਖਿਆ ਸੀਗਾ ਫੋਟੋ
ਹਾਂ ਬਹੁਤ ਤਗੜਾ ਪਲੇਅਰ ਆਪਣੇ। ਹਾਂ ਉਹਦੇ ਮੈਂ ਉਹ ਤਾਂ ਬਣਾਇਆ, ਹੁਣ ਗੱਗੀ ਪਹਿਲਾਂ ਹੋਰ ਟੈਟੂ ਬਣਾਉਣ ਨੂੰ ਕਹਿੰਦਾ ਸੀ ਇੱਕ, ਮੈਂ ਕਿਹਾ ਤੂੰ ਗੱਗੀ ਆਹ ਟੈਟੂ ਪਾ ਵੀ ਤੇਰਾ ਸੋਹਣਾ ਵੀ ਤੂੰ ਬਣਦਾ ਤਾਂ ਸਰੀਰ ਵੀ ਬਹੁਤ ਸੋਹਣਾ ਉਹਦਾ ਹਨਾ ਯਾਰ, ਹਾਂ ਮੇਰੇ ਖਿਆਲ ਨਾਲ ਹਨਾ।
ਜੀ। ਵੀ ਬਾਡਾ, ਹਾਂ ਬਾਡਾ ਬੂਡਾ ਸਹੀ ਗੱਲ ਆ, ਬਹੁਤ ਵੱਡਾ ਨਾ।
ਤੇ ਉਹ ਮੈਂ ਕਿਹਾ ਤੇਰੇ ਆਹੀ ਟੈਟੂ ਵਧੀਆ ਲੱਗੂ, ਤੂੰ ਆਹ ਪਵਾ।
ਹਾਂ ਹਾਂ
ਤੇ ਉਹ ਕਹਿੰਦਾ ਯਾਰ ਬਾਕੀ ਵੀ ਵਧੀਆ, ਮੈਂ ਉਹਨੂੰ ਪ੍ਰਿੰਟ ਲਾ ਕੇ ਚੈੱਕ ਕਰਾਇਆ, ਉਹ ਕਹਿੰਦਾ ਬਹੁਤ ਘੈਂਟ ਲੱਗਦਾ।
ਬਹੁਤ ਸੋਹਣਾ ਬਣਿਆ ਬਾਈ, ਬਹੁਤ ਜੱਚਦਾ ਹਨਾ।
ਹਾਂ ਬਹੁਤ ਵਧੀਆ ਲੱਗਦਾ।
ਗੱਗੀ ਦਾ ਸਰੀਰ ਸੂਰ ਸੋਹਣਾ ਇਹਦੇ, ਉਦਾਂ ਟੈਟੂ ਵੀ ਜਿਵੇਂ ਕਹਿੰਦਾ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ।
ਉਹ ਵੀ ਮੈਨੂੰ ਲੱਗਦਾ ਮੈਂ ਬਹੁਤ ਸਫਾਈ ਨਾਲ ਬਣਾਇਆ, ਉਹਨੂੰ ਟਾਈਮ ਵੀ ਬਹੁਤ ਲਾਇਆ ਉਹਨੂੰ ਮੈਂ ਬਣਾਉਣ ਨੂੰ, ਤਾਂ ਆਪਾਂ ਜਿਵੇਂ 2-3 ਘੰਟਿਆਂ 'ਚ ਬਣਾ ਦਈਦਾ ਵਾ, ਪਰ ਉਹ ਸਪੈਸ਼ਲੀ ਮੈਂ 2-3 ਦਿਨਾਂ 'ਚ ਪੂਰਾ ਕਰਿਆ ਸੀ ਟੈਟੂ, ਉਹ ਵੱਡਾ ਟੈਟੂ ਸੀ
ਅੱਛਾ ਹਾਂ ਪੂਰੀ ਰੀਲ ਆ ਦੀ। ਅੱਛਾ ਹੈ ਵੀ ਵੱਡਾ ਬਾਈ ਉਹ। ਜਿੱਦਾਂ ਬਾਈ ਇਹਦੋਂ ਆਇਆ ਬਾਈ ਪਿਛਲੇ ਦਿਨਾਂ 'ਚ ਬਾਈ ਸ਼ੰਕਰ ਆਇਆ ਬਾਈ ਸੰਧਵਾਲਾ, ਉਹਦੇ ਵੀ ਫਿਰ ਤੁਸੀਂ?
ਬਾਈ ਦੇ ਸ਼ੰਕਰ ਦੇ ਬਣਾਇਆ, ਉਹਦੇ ਤੁਸੀਂ ਵੀ ਇੱਥੇ ਹੀ ਸੀਗੇ ਮੈਨੂੰ ਆਏ ਹਨਾ।
ਹਾਂ ਮੈਂ ਆਇਆ ਬਾਈ ਇੱਥੇ।
ਹਾਂ ਉਹਦੇ ਸ਼ੰਕਰ ਦੇ ਬਾਈ ਦੇ ਬਣਾਇਆ ਸ਼ੇਰ, ਤੇ ਥੱਲੇ ਆਪਣੇ ਸਿੱਖ ਰਿਲੇਟਡ ਬਣਾਇਆ ਸੀ ਥੀਮ ਉਹਨਾਂ ਦੇ ਬਾਈ ਸ਼ੰਕਰ ਦੇ।
ਹਾਂ ਅੱਛਾ ਅੱਛਾ ਅੱਛਾ, ਵਧੀਆ, ਜਿਵੇਂ ਕਹਿੰਦਾ ਵੀ ਇਹ ਕਬੱਡੀ ਵਾਲਿਆਂ ਦੀ ਬਿਲਕੁਲ ਬਾਈ ਇਹਨੂੰ ਵਧੀਆ ਗੱਲ ਲੱਗੀ,
ਉਹਨੇ ਵੀ ਹੁਣ ਸ਼ੰਕਰ ਨੂੰ ਕਿਹੜਾ ਏਡੀ ਵਾਟ ਆਇਆ, ਸ਼ੰਕਰ ਅੰਮ੍ਰਿਤਸਰ ਤੋਂ ਆਇਆ ਆਪਣੇ ਕੋਲੇ, ਤੇ ਉਹ ਵੀ ਇੱਕ ਆਪਾਂ ਨੂੰ ਸਪੋਰਟ ਕਰਨ ਲਈ ਆਇਆ ਵੀ ਆਪਣਾ ਭਰਾ ਬਣਾਉਂਦਾ ਵਾ, ਵੀ ਸਰਕਲ ਆਪਣਾ ਯਾਰ ਬੜਾ ਵਧੀਆ ਕੌਡੀ ਵਾਲਾ, ਜਿਵੇਂ ਮਰਜ਼ੀ ਵਰਤਣ ਵਾਲਾ ਹਨਾ।
ਕਿੰਨੀ ਦੂਰੋਂ ਆਇਆ, ਸਹੀ ਗੱਲ ਆ ਹਨਾ। ਬਿਲਕੁਲ। ਬਾਕੀ ਬਾਈ ਹੈਰੀ ਇਹ ਆਪਣੇ ਵਰਤਨ ਤੇ ਵੀ ਹੁੰਦਾ, ਹੈਰੀ ਇਦਾਂ ਦਾ ਬੰਦਾ ਯਾਰ ਇਨਸਾਨ, ਜਿਵੇਂ ਕਹ ਲਓ ਪਲੇਅਰਾਂ ਨਾਲ ਜਾਂ ਹੋਰ ਵੀ ਕੋਈ ਬੰਦਾ ਗਰੀਬ ਵੀ ਆ ਜਾਂਦਾ ਨਾ, ਉਹਦੇ ਨਾਲ ਪੈਸੇ ਧੇਲੇ ਦਾ ਨਹੀਂ ਵਰਤਦਾਗਾ। ਟੈਟੂ ਜਿਹੜਾ ਆਏ ਨੇ, ਜਿਹੜਾ ਟੈਟੂ ਬਣਾਉਣਾ ਗਾ ਉਹਨੂੰ ਮੋੜਦਾ ਨਹੀਂਗਾ ਬਾਈ, ਐ ਨਹੀਂਗਾ ਵੀ ਐ ਕਿਸੇ ਨੂੰ।
ਪੈਸੇ ਤਾਂ ਯਾਰ ਗੱਲ ਸੁਣ, ਪਹਿਲਾਂ ਜਦੋਂ ਆਪਣੇ ਕੋਲੇ ਪੈਸੇ ਨਹੀਂ ਵੀ ਹੁੰਦੇ ਸੀ ਆਪਣਾ ਤਾਂ ਵੀ ਟਾਈਮ ਪਾਸ ਹੋਈ ਜਾਂਦਾ ਸੀ, ਤੇ ਅੱਜ ਅੱਜ ਹੈਗੇ ਸਾਰਾ ਕੁਝ ਮਹਾਰਾਜ ਨੇ ਦਿੱਤਾ ਵਾ, ਤਾਂ ਵੀ ਯਾਰ ਰੱਜ ਨਹੀਂ ਆਉਂਦਾ, ਫਿਰ ਬੰਦਾ ਕਰੂਗਾ ਕੀ ਹਨਾ।
ਹਾਂ ਬਿਲਕੁਲ ਮਹਾਰਾਜ, ਹਾਂ ਵੀ ਇਹ ਗੱਲ ਸੋਚਣ ਵਾਲੀ ਆ ਵੀ ਜੇ ਕੋਈ ਟੈਟੂ ਆਉਂਦਾ, ਪਰ ਕਬੱਡੀ ਵਾਲੀ ਤਾਂ ਇਹ ਡਿਸਕਾਊਂਟ ਲਾਉਂਦਾ ਹੀ ਰਹਿੰਦਾ ਏ, ਕਿਉਂਕਿ ਹੈ ਨਾ।
ਹਾਂ ਕੌਡੀ ਵਾਲਾ ਦਾ ਯਾਰ ਕੋਈ ਚੱਕਰ ਨਹੀਂ ਹੈਗਾ ਯਾਰ।
ਹਾਂ ਵੀ ਕਬੱਡੀ ਵਾਲਿਆਂ ਨਾਲ ਸਮਝ ਲਓ ਵੀ ਕੋਈ ਚੱਕਰ ਹੀ ਨਹੀਂਗਾ ਵੀ ਕਬੱਡੀ ਵਾਲਿਆਂ ਦਾ ਡਿਸਕਾਊਂਟ ਲੱਗਦਾ ਹੀ ਰਹਿੰਦਾ ਏ।
ਹਾਂ
ਹੋਰ ਵੀ ਕੋਈ ਮਿੱਤਰ ਪਿਆਰਾ ਮੇਰੇ ਏਰੀਏ ਦਾ।
ਪਲੇਅਰਾਂ ਨੇ ਯਾਰ ਪਿਆਰ ਹੀ ਇੰਨਾ ਦਿੱਤਾ ਆਪਾਂ ਨੂੰ ਯਾਰ ਹਨਾ, ਆਪਾਂ ਨੂੰ ਕੌਡੀ ਵਾਲਿਆਂ ਦਾ ਪੈਸੇ ਤਾਂ ਹੀ ਕੋਈ ਮਤਲਬ ਹੀ ਹੈ ਨਹੀਂ ਯਾਰ ਹਨਾ।
ਹਾਂ ਹਾਂ ਬਹੁਤ ਬਹੁਤ ਚੰਗੀ ਗੱਲ ਆ ਬਾਈ, ਠੀਕ ਆ ਨਾ। ਇਹ ਵੀ ਪਲੇਅਰਾਂ ਦੀ, ਪਲੇਅਰ ਵੀ ਦੀ ਇੱਜ਼ਤ ਕਰਦੇ ਆ, ਇਹ ਵੀ ਪਲੇਅਰਾਂ ਦੀ ਕਰਦਾ ਏ, ਇਹ ਸਮੇਲ ਆ ਨਾ, ਕਿਉਂਕਿ ਖੁਦ ਕਬੱਡੀ ਪਲੇਅਰ ਸੀਗਾ ਤੇ
ਹਾਂ ਨਹੀਂ ਕੌਡੀ ਦੇ ਹੱਕ ਵੀ ਨਹੀਂ ਰੱਖਦੇ ਜੇ ਕਹੀਏ, ਦੇਖਿਆ ਜਾਵੇ ਆਪਾਂ ਵੀ ਫ੍ਰੀ 'ਚ ਵੀ ਨਹੀਂ ਪਾਈ ਜਾਂਦੇ, ਪਰ ਉਹ ਜੇ ਹੁਣ ਆਪਣੇ ਨਾਲ ਪਲੇਅਰ ਖੇਡਿਆ, ਜੱਗੂ ਵੀ ਖੇਡਿਆ ਆਪਣੇ ਨਾਲ ਹਾਕਮ ਵਾਲੀਆ, ਜੱਗੂ ਦੇ ਸਾਰੇ ਟੈਟੂ ਤਕਰੀਬਨ ਮੇਰੇ ਹੀ ਬਣਾਏ ਵੇ ਆ।
ਹਾਂ ਹਾਂ ਹਾਂ, ਜੱਗੂ ਦੇ। ਹਾਂ, ਜੱਗੂ ਮੇਲਾ ਵੀ ਖੇਡਦਾ ਸੀ ਗੱਲ ਲੱਗਦਾ ਨਾ।
ਤੇ ਹਾਂ, ਤੇ ਜੱਗੂ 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 ਮੇਰੇ ਨਾਲ ਮੇਲੇ ਖੇਡਿਆ, ਮੈਨੂੰ ਮੈਚ ਜਿਤਾ ਕੇ ਗਿਆ ਵਿਚਾਰਾ। ਉੱਥੇ ਹੀ ਹਿਸਾਬ ਪੂਰੇ ਕਰ ਜਾਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਵੀ ਆਪਦੇ ਹਿਸਾਬ ਪੂਰੇ ਕਰ ਜਾਂਦੇ ਆ ਵਿਚਾਰੇ।
ਹਾਂ ਹਾਂ, ਬਿਲਕੁਲ ਬਿਲਕੁਲ ਬਈ, ਸੌਣ ਲੱਗੇ।
ਹਾਂ,
ਦੂਜਾ ਤੇ ਬਈ ਇੱਕ ਹੈਰੀ ਇਦਾਂ ਸੀਗਾ ਵੀ ਮੈਂ ਪੁੱਛ ਰਿਹਾ ਸੀ ਵੀ ਜੇ ਕਿਸੇ ਨੇ ਟੈਟੂ ਪਾਉਣਾ ਹੋਵੇ ਫਿਰ ਅਪਾਇੰਟਮੈਂਟ ਵਾਸਤੇ ਨੰਬਰ ਆਪਾਂ?
ਪਰ ਹੁਣ ਦੇ ਟਾਈਮ ਤਾਂ ਵੀਰੇ ਅਪਾਇੰਟਮੈਂਟ ਹੀ ਆ ਨਾ ਸਿਸਟਮ, ਤੈਨੂੰ ਪਤਾ ਹਨਾ, ਕਿਉਂਕਿ ਮੈਂ ਹੁੰਦਾ ਕਈ ਵਾਰੀ ਮੈਂ ਦੁਕਾਨ ਤੇ ਹੁੰਦਾ ਨਹੀਂ, ਕਈ ਵਾਰੀ ਮੇਰਾ ਮੂਡ ਨਹੀਂ ਹੁੰਦਾ ਟੈਟੂ ਬਣਾਉਣ ਦਾ, ਜਿਵੇਂ ਲਾ ਲਾ ਵੀ ਜਾਂ ਹੁਣ ਮੈਂ ਬਾਹਰ ਅੰਦਰ ਵੀ ਆਉਂਦਾ ਜਾਂਦਾ ਕਰਕੇ ਹਨਾ, ਵੀ ਇੱਥੇ ਨਾ ਹੋਵਾਂ।
ਹਾਂ ਬਈ, ਹੈਰੀ ਬਾਈ ਦਾ ਆਪਾਂ ਨੰਬਰ ਲਾ ਦਾਂਗੇ ਥੱਲੇ। ਆ ਬਿਲਕੁਲ ਬਈ, ਹਾਂ ਹਾਂ, ਕਿਉਂਕਿ ਜਾਣਾ ਆਉਣਾ ਪੈਂਦਾ ਜਿੱਦਾਂ ਪਿਛਲੇ ਦਿਨ ਜਿਵੇਂ ਘੁੰਮਣ ਘਾਮਣ ਗਏ ਸੀ ਤਾਂ।
ਹਾਂ, ਵੀ ਕਨੈਕਟ ਕਰਕੇ ਮੇਰੇ ਨਾਲ ਬੁਕਿੰਗ ਲੈ ਕੇ ਕਰਕੇ ਮੇਰੇ ਕੋਲ ਫੇਰ ਹੀ ਆਓ ਹਨਾ।
ਹਾਂ, ਕੁਆਲਿਟੀ ਦੇ ਟੈਟੂ ਬਣਾਉਣਾ ਤਾਂ ਥੱਲੇ ਵੀਰੇ ਦਾ, ਹੈਰੀ ਦਾ ਨੰਬਰ ਦੇ ਦਿੰਦੇ ਆ, ਤੁਸੀਂ ਫੋਨ ਚੱਕਣਾ ਤੇ ਹੈਰੀ ਤੋਂ ਬੁਕਿੰਗ ਕਰਾ ਲੈਣੀ ਆ। ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ, ਇੱਕ ਡੇਢ ਮਹੀਨੇ ਹੀ ਆ ਹੈਰੀ ਵੀਰਾ ਇੱਥੇ, ਫਿਰ ਵੀਰੇ ਨੇ ਫੋਰਨ ਚਲੇ ਜਾਣਾ, ਉੱਥੇ ਸਟੂਡੀਓ ਕਰਨਾ ਆਪਦਾ ਹਨਾ। ਵੀ ਜਿਹੜੇ ਮੇਰੇ ਮਿੱਤਰ ਨੇ ਬਣਵਾਉਣਾ ਤਾਂ ਇੱਕ ਡੇਢ ਮਹੀਨੇ ਦੇ, ਹੈਰੀ ਕਹਿੰਦਾ, ਹੈਰੀ ਵੀ ਕਿਵੇਂ ਆ ਤੇ ਵੀ ਪੂਰਾ ਖੁਸ਼ ਕਰਕੇ ਤੋਰਾਂਗੇ ਇੱਕ ਡੇਢ ਮਹੀਨੇ 'ਚ।
ਬਸ ਠੀਕ ਹੈ, ਕੋਈ ਚੱਕਰ ਨਹੀਂ। ਆਹ ਮਹੀਨੇ ਡੇਢ ਮਹੀਨਾ ਹੀ ਆ ਇੱਥੇ ਆਪਾਂ ਹਨਾ, ਜਿਹੜਾ ਆ ਗਿਆ ਕੋਈ ਚੱਕਰ ਨਹੀਂ।
ਹਾਂ ਵੀ ਉਹ ਇੱਕ ਡੇਢ ਮਹੀਨੇ ਦੇ ਵਿੱਚ ਬਾਈ ਕਹਿੰਦਾ ਪੂਰਾ ਖੁਸ਼ ਕਰਕੇ ਤੋਰਾਂਗੇ ਨਾ ਜਿਹੜਾ ਹੋਊਗਾ।
ਐਨ ਜਮਾ ਉਦਾਂ ਵੀ ਫਰੈਂਡਲੀ ਵਾਈਟ ਚ ਹੀ ਹੋਣਗੇ ਟੈਟੂ ਜਿਹੜੇ ਵੀ ਹੋਣਗੇ ਹਨਾ।
ਵੀ ਬਜਟ ਦੀ ਵੀ ਜਿਹੜੇ ਟੈਟੂ ਬਈ ਨੇ ਨਵੇਂ ਹੋ ਰਹੇ ਆ ਵੀ ਉਹ ਡਿਸਕਾਊਂਟ ਤੇ ਹੀ ਕਰਨੇ ਆ ਬਾਈ ਕਹਿੰਦਾ।
ਹਾਂ, ਕੋਈ ਚੱਕਰ ਨਹੀਂ ਹੈਗਾ ਜਿਵੇਂ। ਹਾਂ, ਡਿਸਕਾਊਂਟ ਦਾ ਹੀ ਆ, ਕੋਈ ਚੱਕਰ ਨਹੀਂ, ਖੁਸ਼ ਕਰਕੇ ਹੀ ਜਾਣਾ ਯਾਰ ਸਾਰਿਆਂ ਨੂੰ, ਬਸ ਜਿਹਨੂੰ ਕਰਕੇ ਜਾਣਾ।
ਹਾਂ ਵੀ ਠੀਕ ਹੈ ਠੀਕ ਹੈ, ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ ਬਾਈ ਜਿਹੜਾ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਜੂ ਬਸ ਉਹਦੇ ਲਈ ਤਾਂ ਸਪੈਸ਼ਲ ਡਿਸਕਾਊਂਟ ਹੀ ਹੈ ਜਮਾ।
ਉਹਨੂੰ ਹੋਰ ਡਿਸਕਾਊਂਟ ਆ, ਸਪੈਸ਼ਲ ਡਿਸਕਾਊਂਟ ਹੋਊਗਾ ਜਿਹੜਾ
ਜੇ ਕੋਈ ਐ ਮਾੜੇ ਘਰ ਦਾ ਵੀ ਹੈ ਨਾ, ਜੇ ਕੋਈ ਐ ਜਮਾ ਗਰੀਬ ਆ ਕੋਈ ਆ ਗਿਆ, ਮੈਨੂੰ ਪਤਾ ਲੱਗ ਜੂ ਵੀ ਹਾਂ ਬੰਦਾ ਵਾਕਈ ਯਾਰ ਹੈਗਾ ਸ਼ੌਂਕ ਪੂਰਾ ਕਰਨ ਵਾਲਾ, ਜੈਨੂਅਨ ਹੈ ਨਾ।
ਵੀ ਜਿਹੜਾ, ਹਾਂ ਜਿਹੜਾ ਯਾਰ ਜਿਹਨੂੰ ਸ਼ੌਕ ਆ ਬਣਾਉਣ ਦਾ, ਵੀ ਜੇ ਬੰਦਾ ਜੈਨੂਨ ਹੋਊਗਾ, ਹਾਂ ਵੀ ਜੈਨੂਨ ਹੋਊਗਾ ਵੀ ਉਹ ਲੋੜਵੰਦ ਹੈਗਾ, ਜੇ ਉਹਨੂੰ ਸ਼ੌਕ ਆ ਟੈਟੂ ਬਣਾਉਣ ਦਾ, ਕਰ ਦਾਂਗੇ।
ਹਾਂ, ਆਪਾਂ ਕਰ ਦਾਂਗੇ, ਕਰ ਦਾਂਗੇ ਯਾਰ ਚਾਅ ਪੂਰਾ।
ਤੇ ਬਾਈ ਯਾਰ ਦੇਖੋ ਕਿੱਡਾ ਦਿਲ ਆ ਹੈਰੀ ਸਾਡੇ ਭਰਾ ਦਾ ਹਨਾ, ਵੀ ਜੇ ਕੋਈ ਬਜਟ ਵਾਲਾ ਯਾਰ ਉਹ ਵੀ ਕਰ ਲਿਓ, ਕੋਈ ਨਹੀਂ, ਕੰਟੈਕਟ, ਤੁਹਾਨੂੰ ਘਰ ਵਾਲੀ ਫੀਲ ਆਊਗੀ ਇੱਥੇ ਆ ਕੇ, ਐਂ ਲੱਗਣਾਗਾ ਵੀ ਇੱਥੇ ਜਦੋਂ ਦੇ ਟੈਟੂ ਬਣਾਉਣਾ ਆਏ ਮਾਤਾ ਦੇ ਆ ਜਾਂਦੇ ਸਾਰੇ ਆਪਣੇ ਪਰਿਵਾਰ ਵਾਲੇ ਗੇੜਾ ਗੂੜਾ ਕੱਢ ਜਾਂਦੇ, ਐ ਨਹੀਂ ਪਤਾ ਮਾਤਾ ਚਾਹ ਲਿਆਵੇ।
ਹਾਂ, ਵੀ ਜਿਹੜੇ ਭਰਾ ਆਪਣੇ ਕੋਲ ਪਹਿਲਾਂ ਆਏ ਉਹ ਵੀ ਦੱਸ ਦੇਣਗੇ ਕਮੈਂਟ ਕਰਕੇ ਵੀ ਇੱਥੇ ਘਰ ਵਾਲੀ ਫੀਲ ਆਉਂਦੀ ਆ ਕਿ ਨਹੀਂ ਆਉਂਦੀ ਸਟੂਡੀਓ ਜਾ ਕੇ।
ਹਾਂ, ਕਮੈਂਟ 'ਚ ਬਾਈ ਸਾਰੇ ਦੱਸਣਾ ਹੈ। ਹਾਂ ਬਈ ਇਹ ਤਾਂ ਜਦੋਂ ਆਉਂਦੇ ਰਗੜਾ ਰੋੜਾ ਧੱਕੇ ਨਾਲ ਤਾਂ ਬਣਵਾ ਕੇ ਪੀ ਕੇ ਜਾਈਦਾ, ਪੂਰਾ ਆਨੰਦ ਲੈ ਕੇ ਜਾਈਦਾ ਨਾ, ਐਂ ਲੱਗਦਾ ਨਾ ਵੀ।
ਹਾਂ, ਵੀ ਪਿਆਰ ਆਪਣਾ ਹਨਾ।
ਹਾਂ, ਜਿਉਂਦੇ ਵਸਦੇ ਰਹੋ ਵੀਡੀਓ ਨਾਲ ਜੁੜਨ ਲਈ, ਤੇ ਜੇ ਕਿਸੇ ਨੇ ਬਣਾਉਣਾ ਟੈਟੂ ਬਈ ਕਰ ਲਿਓ ਕੰਟੈਕਟ। ਤੇ ਸਤਿ ਸ਼੍ਰੀ ਅਕਾਲ। ਠੀਕ ਹੈ ਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਓਕੇ, ਧੰਨਵਾਦ।